ਭਾਈ ਦੀਪ ਗੱਲ ਕਰਦਾ ਹੁੰਦਾ ਸੀ ਖੁਦ ਮੁਖਤਿਆਰੀ ਦੀ, ਅਨੰਦਪੁਰ ਸਾਹਿਬ ਦੇ ਮਤੇ ਦੀ, ਤੇ ਉਸ ਨੂੰ ਹੀ ਅੱਗੇ ਲੈ ਕੇ ਚੱਲੇ ਆ, ਉਹੀ ਟੀਚਾ ਰੱਖਿਆ।
ਆ ਜਿਹੜਾ ਲੋਕਾਂ ਦੇ ਪੱਖ ਦਾ ਮਤਾ ਜਾਂ ਪੰਜਾਬ ਦੇ ਹਿੱਤ ਦਾ ਮਤਾ, ਪਰ ਲੋਕ ਜਾਣਦੇ ਨਹੀਂ ਸੀ ਉਹਦੇ ਬਾਰੇ।
ਨਹੀਂ, ਦੇਖੋ, ਮੈਂ ਇਹੀ ਕਹਿੰਦਾ, 95% ਆਵਾਮ ਇਹੋ ਜਿਹੀ ਸੀ ਜਿਨ੍ਹਾਂ ਨੇ ਉਹ ਪੜ੍ਹਿਆ ਨਹੀਂ ਸੀਗਾ ਵੀ ਇਹੋ ਜਿਹਾ ਇਸ ਮਤੇ ਵਿੱਚ ਕੀ ਸੀਗਾ ਵੀ ਆਪਣੇ ਅਕਾਲ ਤਖਤ ਸਾਹਿਬ ਤੇ ਸਰਕਾਰ ਨੂੰ ਟੈਂਕ ਚੜਾਉਣੇ ਪੈ ਗਏ ਉਦੋਂ ਦੀਆਂ ਸਮੇਂ ਦੀਆਂ ਸਰਕਾਰਾਂ ਨੂੰ। ਤੇ ਇਹਦੇ ਤੇ ਕਿਸੇ ਟਾਈਮ ਤੇ ਆਪਣੀਆਂ ਪੋਲੀਟੀਕਲ ਪਾਰਟੀਆਂ ਉਹਨਾਂ ਨੇ ਵੀ ਇਸ ਤੇ ਪਹਿਰਾ ਦਿੱਤਾ ਸੀ, ਪਰ ਜਦੋਂ ਸਰਕਾਰ ਆ ਗਈ ਉਦੋਂ ਇਸ ਚੀਜ਼ ਚੋਂ ਵਿਸਾਰ ਗਏ ਉਹ।
ਅੱਜ ਇਹ ਕਾਫਲਾ ਸਮਾਪਤੀ ਵੱਲ ਹੀ ਜਾਊਗਾ ਜਾਂ ਇਹ ਤੋਂ ਬਾਅਦ ਹੋਰ ਪ੍ਰੋਗਰਾਮ ਉਲੀਕਾਂਗੇ ਵੀ ਹੁਣ ਤੁਸੀਂ ਅੱਜ ਪਟਨਾ ਸਾਹਿਬ ਵੱਲ ਵੀ ਤੁਰੋਗੇ ਜਾਂ ਹੋਰ ਤਖਤਾਂ ਵੱਲ ਨੂੰ ਤੁਰੋਗੇ ਜਾਂ ਪੰਜਾਬ ਦੇ ਹੋਰ ਹਿੱਸਿਆਂ 'ਚ ਵੀ ਜਾਓਗੇ ਜੀ?
ਨਹੀਂ, ਇਹੋ ਜਿਹਾ ਪ੍ਰੋਗਰਾਮ ਅਸੀਂ ਜਿਹੜਾ ਵੀ ਕੋਈ ਉਲੀਕਾਂਗੇ, ਅਸੀਂ ਇੱਥੇ ਅਰਦਾਸ ਬੇਨਤੀ ਤੋਂ ਬਾਅਦ ਸਾਰਿਆਂ ਦੇ ਨਾਲ ਜਨਤਕ ਕਰਨਾਗਾ, ਤਾਂ ਉਹ ਵੀ ਬਹੁਤ ਜਲਦ ਜਨਤਕ ਕਰਦੇ ਹਾਂ।
ਸਿੱਖਾਂ ਨੇ ਅੱਜ ਤੋਂ 40 ਸਾਲ ਪਹਿਲਾਂ ਵੀ ਅਨੰਦਪੁਰ ਸਾਹਿਬ ਦਾ ਮਤਾ ਘੜ ਕੇ ਆਪਦੇ ਜਿਹੜੇ ਵੱਧ ਅਧਿਕਾਰਾਂ ਦੀ ਗੱਲ ਹੈ ਵੀ ਉਹ ਜਿਹੜੇ ਮਨੁੱਖੀ ਅਧਿਕਾਰ ਘੱਟ ਗਿਣਤੀ ਕੌਮਾਂ ਦੇ ਇਸ ਮੈਜੋਰਟੀਰੀਅਨ ਸਟੇਟ ਦੇ ਵਿੱਚ ਜਿਹੜੇ ਕਹਿ ਲਓ ਸੂਲੀ ਤੇ ਟੰਗੇ ਹੋਏ ਸੀ, ਵੀ ਉਹ ਪੂਰੇ ਕਰਨ ਵਾਸਤੇ, ਉਹ ਲੈਣ ਵਾਸਤੇ ਅਨੰਦਪੁਰ ਸਾਹਿਬ ਦਾ ਮਤਾ ਸਿੱਖਾਂ ਨੇ ਅੱਜ ਤੋਂ 40 45 ਸਾਲ ਪਹਿਲਾਂ ਘੜਿਆ।
ਅਨੰਦਪੁਰ ਸਾਹਿਬ ਦੇ ਮਤੇ 'ਚ ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੈਗਾ?
ਜੀ ਬਿਲਕੁਲ, ਮਤਲਬ ਵੀ ਇਸ ਗੱਲ ਵਾਸਤੇ ਹੀ ਸਿੱਖਾਂ ਨੇ ਮਤਲਬ ਕਹਿ ਲਓ ਵੀ ਆਪਦੇ ਅਕਾਲ ਤਖਤ ਸਾਹਿਬ ਦੇ ਉੱਤੇ ਐਡੀ ਵੱਡੀ ਜੰਗ ਲੜੀ ਹੈ।
ਅਨੰਦਪੁਰ ਦੇ ਮਤੇ ਦੀ ਮੰਗ ਨੂੰ ਲੈ ਕੇ ਲੰਮੇ ਸਮੇਂ ਤੋਂ ਦੀਪ ਸਿੰਘ ਸਿੱਧੂ ਦੇ ਭਰਾ ਮਨਦੀਪ ਸਿੰਘ ਸਿੱਧੂ ਹੋਰੀ ਨੌਜਵਾਨਾਂ ਨੂੰ ਕਾਫਲੇ ਦੇ ਰੂਪ ਦੇ ਵਿੱਚ ਲੈ ਕੇ ਚੱਲੇ ਹੋਏ ਸੀ। ਵੱਖ-ਵੱਖ ਥਾਵਾਂ ਤੇ ਅਨੰਦਪੁਰ ਦੇ ਮਤੇ ਦਾ ਹੀ ਪ੍ਰਚਾਰ ਕੀਤਾ ਜਾ ਰਿਹਾ ਸੀ। ਪਿੰਡਾਂ ਪਿੰਡਾਂ 'ਚ ਹੋ ਕੇ ਅੱਜ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਇਹ ਮਾਰਚ ਜਿਹੜਾ ਹੈਗਾ ਉਹ ਪਹੁੰਚਣ ਜਾ ਰਿਹਾ। ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਅਨੰਦਪੁਰ ਸਾਹਿਬ ਵਿਖੇ ਇਹ ਮਾਰਚ ਪਹੁੰਚਿਆ। ਸੋ ਗੱਲਬਾਤ ਕਰਦੇ ਹਾਂ ਸਾਡੇ ਨਾਲ ਮਨਦੀਪ ਸਿੰਘ ਸਿੱਧੂ। ਬਾਈ ਜੀ, ਕਿਵੇਂ ਦੇਖਦੇ ਹੋ, ਮਾਰਚ ਇੱਥੇ ਲੈ ਕੇ ਆਏ ਹੋ, ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਹੋਈ ਹੈ, ਕਿਸ ਤਰ੍ਹਾਂ ਲੋਕਾਂ ਨੇ ਇਹ ਗੱਲਾਂ ਸੁਣੀਆਂ, ਕਿਸ ਤਰ੍ਹਾਂ ਲੋਕਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਨੂੰ ਸਮਝਿਆ ਰਸਤੇ 'ਚ?
ਦੇਖੋ, ਅਸੀਂ ਘਰ ਘਰ ਪਿੰਡ ਪਿੰਡ ਤੱਕ ਜੋ ਟੀਚਾ ਰੱਖਿਆ ਸੀ ਅਨੰਦਪੁਰ ਸਾਹਿਬ ਦਾ ਮਤਾ ਪਹੁੰਚਾਉਣ ਦਾ, ਉਹੀ ਅਸੀਂ ਕਰਦੇ ਆਏ ਹਾਂ। ਪੜਾਅ ਦਰ ਪੜਾਅ ਅਸੀਂ ਰੁਕੇ ਹਾਂ ਤੇ ਇਸੇ ਤਰ੍ਹਾਂ ਨਾਲ ਅਸੀਂ ਇਹ ਬਹੁਤ ਭਰਵਾਂ ਹੁੰਗਾਰਾ ਸੀ ਸਾਨੂੰ, ਜਿਵੇਂ ਤੁਸੀਂ ਅੱਜ ਵੀ ਦੇਖ ਸਕਦੇ ਹੋ ਸੰਗਤ ਦਾ ਇਕੱਠ, ਤੇ ਰਸਤਿਆਂ 'ਚ ਪੜਾਅ ਤੇ ਵੀ ਸਾਨੂੰ ਇਸੇ ਤਰ੍ਹਾਂ ਨਾਲ ਹੁੰਗਾਰਾ ਮਿਲਦਾ ਸੀਗਾ। ਤੇ ਉਹੀ ਆ ਬਾਈ ਦੀਪ ਦੀ ਅਸੀਂ ਜੇ ਗੱਲ ਕਰੀਏ, ਬਾਈ ਦੀਪ ਗੱਲ ਕਰਦਾ ਹੁੰਦਾ ਸੀ ਖੁਦ ਮੁਖਤਿਆਰੀ ਦੀ, ਅਨੰਦਪੁਰ ਸਾਹਿਬ ਦੇ ਮਤੇ ਦੀ, ਤੇ ਉਸ ਨੂੰ ਹੀ ਅੱਗੇ ਲੈ ਕੇ ਚੱਲੇ ਆ, ਉਹੀ ਟੀਚਾ ਰੱਖਿਆ ਇਸ ਨੂੰ ਘਰ ਘਰ ਤੱਕ ਸਭ ਕਿਤੇ ਪਹੁੰਚਾਉਣ ਦਾ, ਵੀ ਆਪਣੇ ਹੱਕਾਂ ਦੀ ਗੱਲ ਆ, ਆਪਣੇ ਪੰਜਾਬ ਦੀ ਗੱਲ ਆ, ਤੇ ਉਹਦੇ ਵਿੱਚ ਅਸੀਂ ਜਿੰਨਾ ਕਰ ਸਕੇ ਆ ਓਨਾ ਕੀਤਾ, ਤੇ ਹੁਣ ਅੱਗੇ ਹੋਰ ਸਾਡੀ ਗੁਰੂ ਮਹਾਰਾਜ ਅੱਗੇ ਆ ਉਹ ਬੇਨਤੀ ਆ ਵੀ ਸਾਨੂੰ ਓਟ ਆਸਰਾ ਦੇਣ ਤੇ ਅਸੀਂ ਹੋਰ ਇਸ ਜਿਹੜਾ ਆਪਣਾ ਕਾਰਜ ਵਿੱਢਿਆ ਇਸ 'ਚ ਅੱਗੇ ਵਧੀਏ।
ਨੌਜਵਾਨਾਂ ਨੇ ਪੁੱਛਿਆ ਤੁਹਾਨੂੰ ਵੀ ਕੀ ਹੈ ਅਨੰਦਪੁਰ ਸਾਹਿਬ ਦਾ ਮਤਾ, ਜਾਂ ਉਹ ਜਾਣਦੇ ਸੀ ਪਹਿਲਾਂ ਇਹਦੇ ਬਾਰੇ? ਕੋਈ ਚਰਚਾਵਾਂ ਇਦਾਂ ਦੀਆਂ ਹੋਈਆਂ ਵੀ ਜਿਨ੍ਹਾਂ ਤੁਹਾਨੂੰ ਹੈਰਾਨ ਕਰਿਆ ਹੋਵੇ ਵੀ ਇੰਨਾ ਜਿਹੜਾ ਲੋਕਾਂ ਦੇ ਪੱਖ ਦਾ ਮਤਾ ਜਾਂ ਪੰਜਾਬ ਦੇ ਹਿੱਤ ਦਾ ਮਤਾ, ਪਰ ਲੋਕ ਜਾਣਦੇ ਨਹੀਂ ਸੀ ਉਹਦੇ ਬਾਰੇ?
ਨਹੀਂ, ਦੇਖੋ, ਮੈਂ ਇਹੀ ਕਹਿੰਦਾ 95% ਆਵਾਮ ਇਹੋ ਜਿਹੀ ਸੀ ਜਿਨ੍ਹਾਂ ਨੇ ਉਹ ਪੜ੍ਹਿਆ ਨਹੀਂ ਸੀਗਾ। ਅਸੀਂ ਜਾ ਕੇ ਜਿੱਥੇ ਵੀ ਦੀਵਾਨ ਲਾਉਂਦੇ ਸੀ, ਚਾਹੇ ਸਾਡੇ ਰਾਤ ਦੇ ਪੜਾਅ ਹੁੰਦੇ ਸੀ ਤੇ ਚਾਹੇ ਦਿਨ ਵੇਲੇ ਜਿੱਥੇ ਰੁਕਦੇ ਸੀ, ਅਸੀਂ ਜਾ ਕੇ ਅਨੰਦਪੁਰ ਸਾਹਿਬ ਦੇ ਮਤੇ ਬਾਰੇ ਵਿਚਾਰ ਕਰਦੇ ਸੀ, ਦੱਸਦੇ ਸੀ ਉਹਦੇ ਬਾਰੇ। ਤੇ ਮੈਂ ਇਹੀ ਹੈਰਾਨ ਆ ਵੀ ਇਹੋ ਜਿਹਾ ਆਪਣਾ ਮਤਾ ਸੀ ਜਿਹੜਾ ਕਿ ਸਾਰੇ ਪੰਜਾਬੀਆਂ ਦੇ ਹਿੱਤ ਦੀ ਗੱਲ ਕਰਦਾ। ਜਿੰਨੇ ਵੀ ਇੱਥੇ ਪੰਜਾਬ ਵਿੱਚ ਵਸਣ ਵਾਲੇ ਵਸਨੀਕ ਆ, ਉਹ ਚਾਹੇ ਕਿਸੇ ਵੀ ਧਰਮ ਨਾਲ ਸੰਬੰਧਿਤ ਹੋਣ, ਉਹਨਾਂ ਦੇ ਹੱਕ ਦੀ ਗੱਲ ਕਰਦਾ। ਤੇ ਇਹ ਜੇ ਨੌਜਵਾਨੀ ਦੀ ਗੱਲ ਕਰਦਾ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਗੱਲ ਕਰਦਾ, ਪੰਜਾਬ ਦੇ ਪਾਣੀਆਂ ਦੀ ਤੇ ਐਗਰੀਕਲਚਰ ਦੀ ਗੱਲ ਕਰਦਾ ਗਾ, ਆਪਣਾ ਕਿਸਾਨੀ ਦੀ ਗੱਲ ਕਰਦਾ, ਐਜੂਕੇਸ਼ਨ ਸਿਸਟਮ ਦੀ ਗੱਲ ਕਰਦਾ, ਤਾਂ ਇਹ ਸਾਰੀਆਂ ਚੀਜ਼ਾਂ ਕਰਦਾ। ਤੇ ਇਹੀ ਗੱਲ ਆ, ਜਦੋਂ ਅਸੀਂ ਵਿਚਾਰ ਵੀ ਹੁੰਦੇ ਸੀ ਜਾ ਕੇ ਜਿਹੜੇ ਪੜਾਅ ਤੇ ਹੁੰਦੇ ਸੀ, ਤਾਂ ਉੱਥੇ ਪਤਾ ਲੱਗਦਾ ਸੀਗਾ ਵੀ ਇਹੋ ਜਿਹਾ ਇਸ ਮਤੇ ਵਿੱਚ ਕੀ ਸੀਗਾ ਵੀ ਆਪਣੇ ਅਕਾਲ ਤਖਤ ਸਾਹਿਬ ਤੇ ਸਰਕਾਰ ਨੂੰ ਟੈਂਕ ਚੜਾਉਣੇ ਪੈ ਗਏ ਉਦੋਂ ਦੀਆਂ ਸਮੇਂ ਦੀਆਂ ਸਰਕਾਰਾਂ ਨੂੰ। ਤੇ ਇਹੀ ਗੱਲ ਆ ਵੀ ਇਹ ਸਾਡੇ ਹੱਕਾਂ ਦੀ ਗੱਲ ਆ, ਜਿਹੜੇ ਸਾਡੇ ਨਾਲ ਵਾਅਦੇ ਹੋਏ ਸੀਗੇ 1947 ਦੇ ਵਿੱਚ ਜਦੋਂ ਇਹ ਦੇਸ਼ ਆਜ਼ਾਦ ਹੋਇਆ ਸੀ, ਖੁਦ ਮੁਖਤਿਆਰੀ ਦੀ ਗੱਲ ਪੰਜਾਬ ਨੂੰ ਕੀਤੀ ਗਈ ਸੀਗੀ। ਤੇ ਉਹੀ ਵੀ ਕਰਦੇ ਕਿਵੇਂ ਸਰਦਾਰ ਕਪੂਰ ਸਿੰਘ ਨੇ ਇਹ ਸਾਰਾ ਵੀ ਪੁਆਇੰਟ ਵਾਈਜ਼ ਇਹ ਉਲੀਕਿਆ ਤੇ ਉਸ ਨੂੰ ਇਸ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਹੀ ਪ੍ਰਵਾਨਗੀ ਦਿੱਤੀ ਗਈ ਸੀਗੀ। ਤੇ ਇਹਦੇ ਤੇ ਕਿਸੇ ਟਾਈਮ ਤੇ ਆਪਣੀਆਂ ਪੋਲੀਟੀਕਲ ਪਾਰਟੀਆਂ ਉਹਨਾਂ ਨੇ ਵੀ ਇਸ ਤੇ ਪਹਿਰਾ ਦਿੱਤਾ ਸੀ, ਪਰ ਜਦੋਂ ਸਰਕਾਰ ਆ ਗਈ ਉਦੋਂ ਇਸ ਚੀਜ਼ ਚੋਂ ਵਿਸਾਰ ਗਏ ਉਹ ਇਹਨੂੰ।
ਇੱਕ ਵਕੀਲ ਹੋਣ ਦੇ ਨਾਤੇ ਬਾਈ ਜੀ, ਜਦੋਂ ਤੁਸੀਂ ਇਹਨੂੰ ਪੜ੍ਹਿਆ, ਸਮਝਿਆ, ਤੁਹਾਨੂੰ ਕੁਝ ਲੱਗਿਆ ਇਹਦੇ ਵਿੱਚ ਵੀ ਕੋਈ ਅਜਿਹੀ ਚੀਜ਼ ਸੀ ਜਿਹਨੂੰ ਲੋਕ ਸਮਝਣਾ ਨਹੀਂ ਸੀ ਚਾਹੁੰਦੇ ਜਾਂ ਸਰਕਾਰਾਂ ਨਹੀਂ ਸੀ ਚਾਹੁੰਦੀਆਂ? ਸਰਕਾਰਾਂ ਨੇ ਕਿਉਂ ਇਹਨੂੰ ਪ੍ਰਵਾਨ ਨਹੀਂ ਕੀਤਾ ਜੀ?
ਨਹੀਂ, ਦੇਖੋ, ਇਹ ਸਰਕਾਰਾਂ ਨੂੰ ਇਹ ਖੁਦ ਮੁਖਤਿਆਰੀ ਦੀ ਗੱਲ ਸੀਗੀ ਵੀ ਸੈਂਟਰ ਕੋਲੇ ਸਿਰਫ ਚਾਰ ਹੱਕ ਹੀ ਹੋਣੇ ਚਾਹੀਦੇ ਆ, ਆਪਣਾ defence system, communication system, currency ਤੇ ਫੋਰਨ ਅਫੇਅਰਸ, ਤੇ ਸਟੇਟ ਕੋਲੇ ਆਪਦਾ ਸੈਪਰੇਟ ਕਨਸਟੀਟਿਊਸ਼ਨ ਹੋਣਾ ਚਾਹੀਦਾ ਹੈਗਾ। ਤੇ ਜਿਹੜੇ ਆਪਾਂ ਪੁਆਇੰਟਾਂ ਦੀ ਇਸ 'ਚ ਗੱਲ ਕਰਦੇ ਸੀ, ਮੰਗਾਂ ਰੱਖੀਆਂ ਸੀ, ਸਾਨੂੰ 1982 ਵਿੱਚ ਇਸ 'ਚ ਸੋਧ ਕਰਕੇ ਜਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੇ ਇਸ ਨੂੰ ਪ੍ਰਵਾਨਗੀ ਦਿੱਤੀ ਆ, ਤੇ ਉਸ ਤੋਂ ਬਾਅਦ ਸਮੇਂ ਦੀਆਂ ਸਰਕਾਰਾਂ ਨੇ ਉਹੀ ਜਿਹੜੀਆਂ ਆਪਾਂ ਇਸ 'ਚ ਆਪਣੇ ਹੱਕ ਰੱਖੇ ਸੀਗੇ, ਉਹਨਾਂ ਨੇ ਉਹੀ ਪੁਆਇੰਟ ਵਾਈਜ਼ ਪੁਆਇੰਟ ਟਾਰਗੇਟ ਕਰਨੇ ਸ਼ੁਰੂ ਕਰਤੇ ਜੀ।
ਤੁਸੀਂ ਕਿੰਨੇ ਪਿੰਡਾਂ ਵਿੱਚ ਹੁਣ ਲਗਭਗ ਹੋ ਕੇ ਆਏ ਹੋ? ਉਹ ਪਿੰਡਾਂ ਦੇ ਵਿੱਚ ਕਿੱਦਾਂ ਦੀ ਜਾਗਰਤੀ ਤੁਹਾਨੂੰ ਲੱਗੀ ਹੈ? ਨੌਜਵਾਨ ਤੁਹਾਡੇ ਨਾਲ ਤੁਰੇ ਆ ਰਸਤੇ 'ਚ, ਹੋਰ ਉਹਨਾਂ ਨੇ ਹਾਮੀ ਭਰੀ ਵੀ ਨਾਲ ਚੱਲਾਂਗੇ ਅਸੀਂ ਤੁਹਾਡੇ, ਜਾਂ ਆਉਣ ਵਾਲੇ ਸਮੇਂ ਦੇ ਪਲਾਨ ਕੀ ਰਹਿਣਗੇ ਜੀ?
ਨਹੀਂ, ਦੇਖੋ, ਇਹੀ ਅਸੀਂ ਆ ਜੀ, ਜਿੰਨਾ ਅਸੀਂ ਕਰਦੇ ਆਏ ਤਖਤ ਸ੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਤੋਂ ਹੁੰਦੇ ਹੋਏ ਬਠਿੰਡਾ, ਉਸ ਤੋਂ ਬਾਅਦ ਸ੍ਰੀ ਮੁਕਤਸਰ ਸਾਹਿਬ, ਮੁਕਤਸਰ ਸਾਹਿਬ ਤੋਂ ਬਾਅਦ ਅਸੀਂ ਬਾਘਾ ਪੁਰਾਣਾ, ਕੋਟਕਪੂਰਾ ਹੁੰਦੇ ਹੋਏ ਮੋਗਾ, ਲੁਧਿਆਣਾ, ਫਿਰ ਅੱਗੇ ਕੁਛ ਏਰੀਆ ਫਤਿਹਗੜ੍ਹ ਸਾਹਿਬ ਦਾ ਵੀ ਆ ਜਾਂਦਾ ਗਾ, ਮੋਰਿੰਡਾ ਹੋ ਕੇ ਹੋਏ, ਮੋਰਿੰਡਾ ਜਿਵੇਂ ਮਾਛੀਵਾੜਾ, ਚਮਕੌਰ ਸਾਹਿਬ ਤੇ ਰੋਪੜ ਦੀ ਧਰਤੀ ਤੋਂ ਹੁੰਦੇ ਹੋਏ ਅਸੀਂ ਇੱਥੇ ਅੱਜ 15 ਦਿਨਾਂ ਬਾਅਦ ਅਸੀਂ ਇਹ ਜਿੰਨੇ ਜ਼ਿਲ੍ਹੇ ਕਵਰ ਕਰਕੇ ਪਿੰਡ, ਤੇ ਮੈਂ ਕਹੂੰਗਾ ਨੌਜਵਾਨੀ ਵਿੱਚ ਜਿੰਨਾ ਇਹ ਉਤਸ਼ਾਹ, ਅਸੀਂ ਸਾਰੇ ਪਿੰਡਾਂ ਵਿੱਚੋਂ ਸਾਰਿਆਂ ਨੂੰ ਬੇਨਤੀਆਂ ਕਰਦੇ ਆਏ ਵੀ ਆਓ ਆਪਣੇ ਹੱਕਾਂ ਲਈ ਆਪਾਂ ਕਰੀਏ। ਤੇ ਸਾਨੂੰ ਬਹੁਤ, ਮੈਂ ਕਹੂੰਗਾ ਜਿੰਨੀ ਅਸੀਂ ਟੀਮ ਲੱਗੀ ਸੀ ਵਾਰਸ ਪੰਜਾਬ ਦੀ, ਸਾਰਿਆਂ ਨੂੰ ਅੱਜ ਵੀ ਇੱਕ ਤਰ੍ਹਾਂ ਨਾਲ ਅਸੀਂ ਕਹਾਂਗੇ ਅਸੀਂ ਬਹੁਤ ਖੁਸ਼ ਹਾਂ ਵੀ ਅਸੀਂ ਜਿੰਨੀ ਆਵਾਮ ਜਗਾਉਣਾ ਚਾਹੁੰਦੇ ਸੀ ਬਾਈ ਦੀਪ ਤੇ ਸੋਚ ਤੇ ਚੱਲਣ ਵਾਲਿਆਂ ਨੂੰ ਸਾਰਿਆਂ ਨੂੰ ਅਸੀਂ ਨਾਲ ਲੈ ਕੇ, ਤੇ ਅੱਜ ਸਭ ਨੇ ਸਾਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ। ਅੱਜ ਸਵੇਰ ਤੋਂ ਜਦੋਂ ਅਸੀਂ ਕੀਰਤਪੁਰ ਸਾਹਿਬ ਦੀ ਧਰਤੀ ਤੋਂ ਚੱਲੇ ਹਾਂ ਤੇ ਸਾਡੇ ਨਾਲ ਇਸੇ ਤਰ੍ਹਾਂ ਹੀ ਇੰਨੀ ਜਿਹੜੀ ਸੰਗਤ ਹੈਗੀ ਆ, ਇਸੇ ਰੂਪ ਵਿੱਚ ਸਾਡੇ ਨਾਲ ਅੱਜ ਇਹ ਚੱਲਦੀ ਆਈ ਆ ਤੇ ਅੱਜ ਇੱਥੇ ਹੁਣ ਅਰਦਾਸ ਬੇਨਤੀਆਂ ਸਮਾਪਤੀ ਵਾਲੀਆਂ ਕਰਨ ਪਹੁੰਚੇ ਆ।
ਸਮਾਪਤੀ ਦੀ ਹੀ ਅਰਦਾਸ ਕਰਨੀ ਹੈ। ਅੱਜ ਇਹ ਕਾਫਲਾ ਸਮਾਪਤੀ ਵੱਲ ਹੀ ਜਾਊਗਾ ਜਾਂ ਇਸ ਤੋਂ ਬਾਅਦ ਹੋਰ ਪ੍ਰੋਗਰਾਮ ਉਲੀਕਾਂਗੇ ਵੀ ਹੁਣ ਤੁਸੀਂ ਅੱਜ ਪਟਨਾ ਸਾਹਿਬ ਵੱਲ ਵੀ ਤੁਰੋਗੇ ਜਾਂ ਹੋਰ ਤਖਤਾਂ ਵੱਲ ਨੂੰ ਤੁਰੋਗੇ ਜਾਂ ਪੰਜਾਬ ਦੇ ਹੋਰ ਹਿੱਸਿਆਂ 'ਚ ਵੀ ਜਾਓਗੇ ਜੀ?
ਨਹੀਂ, ਇਹੋ ਜਿਹਾ ਪ੍ਰੋਗਰਾਮ ਅਸੀਂ ਜਿਹੜਾ ਵੀ ਕੋਈ ਉਲੀਕਾਂਗੇ, ਅਸੀਂ ਇੱਥੇ ਅਰਦਾਸ ਬੇਨਤੀ ਤੋਂ ਬਾਅਦ ਸਾਰਿਆਂ ਦੇ ਨਾਲ ਜਨਤਕ ਕਰਨਾਗਾ, ਤਾਂ ਉਹ ਵੀ ਬਹੁਤ ਜਲਦ ਜਨਤਕ ਕਰਦੇ ਹਾਂ।
ਸੋ ਨੌਜਵਾਨਾਂ ਨੂੰ ਵੀ ਪੁੱਛਾਂਗੇ। ਬਾਈ, ਤੁਸੀਂ ਤੁਰ ਰਹੇ ਹੋ ਅੱਜ ਬਾਈ ਹੋਰਾਂ ਦੇ ਨਾਲ, ਕੀ ਸਮਝਿਆ ਤੁਸੀਂ ਇਸ ਗੱਲ ਦੇ ਵਿੱਚੋਂ? ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਤੁਹਾਨੂੰ ਹੁਣ ਅੱਜ ਸਮਝ ਆਉਂਦੀ ਹੈ ਜਾਂ ਪਹਿਲਾਂ ਸਮਝ ਆ ਰਹੀ ਸੀ?
ਮਤਲਬ ਇਹ ਨਾ ਗੱਲ ਆਪਾਂ ਨੂੰ ਬੜੇ ਬੜੇ ਬਰੋਡਰ ਵੇ 'ਚ ਸਮਝਣੀ ਚਾਹੀਦੀ ਹੈ ਵੀ ਜਿੱਥੇ ਪੂਰੀ ਦੁਨੀਆ ਅੱਜ ਉੱਥੇ ਜਿਹੜੀਆਂ ਸਟੇਟਾਂ ਜਾਂ ਘੱਟ ਗਿਣਤੀ ਕੌਮਾਂ ਨੇ ਵੀ ਉਹ ਕ੍ਰਾਈਸਿਸ ਦੇ ਵਿੱਚ ਨੇ, ਵੀ ਉਹ ਸਿੱਖਾਂ ਨੇ ਅੱਜ ਤੋਂ 40 ਸਾਲ ਪਹਿਲਾਂ ਵੀ ਅਨੰਦਪੁਰ ਸਾਹਿਬ ਦਾ ਮਤਾ ਘੜ ਕੇ ਆਪਦੇ ਜਿਹੜੇ ਵੱਧ ਅਧਿਕਾਰਾਂ ਦੀ ਗੱਲ ਹੈ ਵੀ ਜਿਹੜਾ ਉਹਨਾਂ ਤੇ ਅੱਜ ਕੌਮਾਂਤਰੀ ਹਿਊਮਨ ਰਾਈਟਸ ਡੇ, ਅੱਜ ਇੰਟਰਨੈਸ਼ਨਲ ਹਿਊਮਨ ਰਾਈਟਸ ਡੇ ਹੈ, ਵੀ ਉਹ ਜਿਹੜੇ ਮਨੁੱਖੀ ਅਧਿਕਾਰ ਘੱਟ ਗਿਣਤੀ ਕੌਮਾਂ ਦੇ ਇਸ ਮੈਜੋਰਟੀਰੀਅਨ ਸਟੇਟ ਦੇ ਵਿੱਚ ਜਿਹੜੇ ਕਹਿ ਲਓ ਸੂਲੀ ਤੇ ਟੰਗੇ ਹੋਏ ਸੀ, ਵੀ ਉਹ ਪੂਰੇ ਕਰਨ ਵਾਸਤੇ, ਉਹ ਲੈਣ ਵਾਸਤੇ ਅਨੰਦਪੁਰ ਸਾਹਿਬ ਦਾ ਮਤਾ ਸਿੱਖਾਂ ਨੇ ਅੱਜ ਤੋਂ 40 45 ਸਾਲ ਪਹਿਲਾਂ ਘੜਿਆ। ਉਹਦੇ ਵਾਸਤੇ ਬੜਾ ਲੰਬਾ ਸਮਾਂ ਹੋ ਗਿਆ ਵੀ ਸਿੱਖ ਸੰਘਰਸ਼ ਕਰਦੇ ਆ ਰਹੇ ਨੇ। ਤੇ ਇਹ ਚੀਜ਼ਾਂ ਸਮਝਣ ਦੀ ਬੜੀ ਲੋੜ ਹੈ ਵੀ ਅੱਜ ਜੇ ਅਸੀਂ ਐਜੂਕੇਸ਼ਨ ਦੀ ਗੱਲ ਕਰਦੇ ਹਾਂ, ਪਾਣੀ ਦੀ ਗੱਲ ਕਰਦੇ ਹਾਂ, ਜਿਹੜੀ ਬੜੀ ਬੇਸਿਕ ਲਿਵਿੰਗ ਸਟੈਂਡਰਡਸ ਨੇ ਵੀ ਜਿਹਦੇ ਬਿਨਾਂ ਕੋਈ ਮਨੁੱਖ ਨਾ ਰਹਿ ਸਕਦਾ ਨਾ ਗਰੋ ਕਰ ਸਕਦਾ ਏ। ਸੋ ਉਹ ਜਦੋਂ ਸੈਂਟਰ ਲੈ ਕੇ ਜਾ ਰਹੀ ਹੈ ਵੀ ਅੱਜ ਅਸੀਂ ਪੰਜਾਬ ਯੂਨੀਵਰਸਿਟੀ ਦਾ ਐਗਜ਼ਾਮਪਲ ਵੀ ਦੇਖਿਆ, ਅਸੀਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਹਾਲ ਵੀ ਦੇਖ ਰਹੇ ਹਾਂ ਵੀ ਨਾ ਸਾਡੇ ਪਾਣੀ ਦੇ ਹੱਕ ਹੈ। ਜਦੋਂ ਪਾਣੀ ਦੇ ਹੱਕ ਨਹੀਂ, ਅਸੀਂ ਪਿਛਲੇ ਸਮੇਂ ਦੇ ਵਿੱਚ ਹੜ੍ਹ ਦੇਖ ਚੁੱਕੇ ਹਾਂ ਵੀ ਕਿਸ ਤਰੀਕੇ ਦੇ ਨਾਲ ਵੀ ਜਿਹੜਾ ਇੱਕ ਹਾਈਡ੍ਰੋਲਿਕ ਪਾਵਰ ਆਪਾਂ ਮੰਨੀ ਜਾਂਦੀ ਹੈ, ਜਿਹੜੀ ਵੀ ਪਾਣੀ ਬੰਬ ਹੈ ਉਹ, ਵੀ ਉਹਦੇ ਨਾਲ ਕਿੰਨੀਆਂ ਨਸਲਾਂ, ਨਸਲਾਂ ਦੇ ਨਾਲ ਨਾਲ ਵੀ ਤੁਹਾਡਾ ਜਿਹੜਾ ਫਾਈਨੈਂਸ਼ੀਅਲ ਸਟਰਕਚਰ ਹੈ ਸਾਰਾ ਉਹ ਖਤਮ ਕੀਤਾ ਜਾਂਦਾ।
ਅਨੰਦਪੁਰ ਸਾਹਿਬ ਦੇ ਮਤੇ 'ਚ ਇਹਨਾਂ ਸਾਰੀਆਂ ਸਮੱਸਿਆਵਾਂ ਦਾ ਹੱਲ ਹੈਗਾ?
ਜੀ ਬਿਲਕੁਲ, ਮਤਲਬ ਵੀ ਇਸ ਗੱਲ ਵਾਸਤੇ ਹੀ ਸਿੱਖਾਂ ਨੇ ਮਤਲਬ ਕਹਿ ਲਓ ਵੀ ਆਪਦੇ ਅਕਾਲ ਤਖਤ ਸਾਹਿਬ ਦੇ ਉੱਤੇ ਐਡੀ ਵੱਡੀ ਜੰਗ ਲੜੀ ਹੈ। ਮਤਲਬ ਇਹ ਗੱਲ ਸਮਝਣ ਦੀ ਲੋੜ ਹੈ ਵੀ ਜਦੋਂ ਤੱਕ ਕਿਸੇ ਵੀ ਕੌਮ ਨੂੰ ਉਹਦੇ ਬੇਸਿਕ ਰਾਈਟਸ ਨਹੀਂ ਮਿਲਦੇ, ਉਦੋਂ ਤੱਕ ਉਹ ਕੌਮ ਹੈ ਅਗਲੀਆਂ ਜਿਹੜੀਆਂ ਜੰਗਾਂ ਵਾਸਤੇ ਤਿਆਰ ਕਦੇ ਨਹੀਂ ਹੋ ਸਕਦੀ।
ਸੋ ਇਹਨਾਂ ਦੀ ਇਹ ਜਿਹੜੀ ਪਹਿਲ ਹੈ ਤੁਹਾਨੂੰ ਫਿਰ ਕਿੱਦਾਂ ਲੱਗੀ? ਨੌਜਵਾਨੀ ਕੀ ਸਮਝਦੀ ਆ, ਇਹ ਹੋਣਾ ਚਾਹੀਦਾ ਸੀ ਜਾਂ ਨਹੀਂ ਹੋਣਾ ਚਾਹੀਦਾ ਸੀ? ਕਿਸ ਤਰ੍ਹਾਂ ਦੀ ਪਹਿਲ ਲੱਗੀ ਤੁਹਾਨੂੰ ਇਹ?
ਨਹੀਂ, ਇਹ ਬਹੁਤ ਚੰਗੀ, ਮਤਲਬ ਅਸੀਂ ਬਾਈ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਬਾਈ ਦੀਪ ਨੇ ਜਿਹੜੀ ਚਿਣਗ ਜਗਾਈ ਸੀ ਵੀ ਇੱਕ ਬੜਾ ਵੱਡਾ ਵੈਕਿਊਮ ਹੈ ਉਹ ਸਿੱਖੀ ਦੇ ਵਿੱਚ ਜਾਂ ਸਿੱਖ ਪੋਲਿਟਿਕਸ ਦੇ ਵਿੱਚ ਛਾਇਆ ਹੋਇਆ ਸੀ ਵੀ ਜਿੱਥੇ ਪੰਜਾਬ ਦੇ ਯੂਥ ਨੂੰ ਜਾਂ ਪੰਜਾਬ ਦੇ ਲੋਕਾਂ ਦੇ ਵਿੱਚ ਅਨੰਦਪੁਰ ਸਾਹਿਬ ਮਤੇ ਦੀ ਗੱਲਾਂ ਜਾਂ ਉਸ ਰੈਜ਼ੋਲੂਸ਼ਨ ਦੇ ਵਿੱਚ ਕੀ ਪੁਆਇੰਟ ਨੇ, ਕੀ ਸਾਡੇ ਰਾਈਟਸ ਨੇ, ਉਹ ਨਹੀਂ ਸੀ ਪਤਾ। ਵੀ ਅਸੀਂ ਬਾਈ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਬੜੇ ਵੱਡੇ ਲੈਵਲ ਦੇ ਉੱਤੇ ਵੀ ਅੱਜ ਇਸ ਮਾਰਚ ਦੇ ਥਰੂ ਵੀ ਲੋਕਾਂ ਨੂੰ ਪਤਾ ਲੱਗਿਆ ਏ। ਜਵਾਕ ਸਰਚ ਕਰ ਰਹੇ ਨੇ, ਸਾਨੂੰ ਲੋਕ ਯੂਨੀਵਰਸਿਟੀਆਂ ਕਾਲਜਾਂ ਦੇ ਵਿੱਚ ਪੁੱਛਦੇ ਨੇ ਬਈ ਅਨੰਦਪੁਰ ਸਾਹਿਬ ਦੇ ਮਤੇ ਦਾ ਕੀ ਕਹਿਣਾ ਚਾਹੁੰਦੇ ਹੋ ਜਾਂ ਕੀ ਉਹਦੇ ਬਾਰੇ ਮਤਲਬ ਕੀ ਕਿਵੇਂ ਦੇ ਰਾਈਟਸ ਮਿਲਦੇ ਨੇ, ਠੀਕ ਹੈ ਜੀ, ਕੀ ਉਹਦੇ ਨਾਲ ਸਾਨੂੰ ਫਾਇਦਾ ਹੋਊਗਾ, ਕੀ ਫੈਡਰਲ ਢਾਂਚਾ ਹੁੰਦਾ, ਵੀ ਫੈਡਰਲ ਢਾਂਚੇ ਦੀ ਲੜਾਈ ਹੈ। ਵੀ ਅਨੰਦਪੁਰ ਸਾਹਿਬ ਦੇ ਮਤੇ ਤੋਂ ਸਿੱਖ ਮੈਗਨਾ ਕਾਟਾ ਮੰਨ ਕੇ ਚੱਲ ਰਹੇ ਨੇ ਵੀ ਜਿਸ ਤਰੀਕੇ ਦੇ ਨਾਲ ਵੈਸਟ ਦੇ ਵਿੱਚ ਮੈਗਨਾ ਕਾਟਾ ਦੇ ਥਰੂ ਵੱਡੇ ਵੱਡੇ ਮੁਲਕਾਂ ਨੂੰ ਆਜ਼ਾਦੀ ਮਿਲੀ ਆ, ਉਹਨਾਂ ਦੀ ਜੂਨ ਸੁਧਰੀ ਹੈ, ਉਸੇ ਤਰੀਕੇ ਦੇ ਨਾਲ ਵੀ ਸਿੱਖਾਂ ਵਾਸਤੇ, ਪੰਜਾਬ ਵਾਸਤੇ ਮੈਗਨਾ ਕਾਟਾ ਸ਼੍ਰੀ ਅਨੰਦਪੁਰ ਸਾਹਿਬ ਦਾ ਮਤਾ ਹੈ। ਸੋ ਉਸ ਦੇ ਵਾਸਤੇ ਸਿੱਖਾਂ ਨੂੰ ਵੀ ਨੌਜਵਾਨੀ ਨੂੰ ਜਾਗਰੂਕ ਵੀ ਹੋਣਾ ਪੈਣਾ ਹੈ ਤੇ ਉਹਦੇ ਵਾਸਤੇ ਸੰਘਰਸ਼ੀਲ ਹੋ ਕੇ ਗਰਾਊਂਡ ਤੇ ਉਤਰ ਕੇ ਜਿਵੇਂ ਬਾਈ ਉਹਨਾਂ ਨੇ ਪ੍ਰਚਾਰ ਕੀਤਾ ਵੀ ਇਸ ਤਰੀਕੇ ਦੇ ਨਾਲ ਉਹਨੂੰ ਸਮਝਣਾ ਤੇ ਪ੍ਰਚਾਰਨਾ ਬੜਾ ਜ਼ਰੂਰੀ ਹੈ।
ਬਾਈ ਜੀ, ਕਿਸ ਤਰ੍ਹਾਂ ਦਾ ਹੁਣ ਗਰੁੱਪ ਬਣਿਆ ਹੈ ਨੌਜਵਾਨਾਂ ਦਾ, ਉਹਨਾਂ ਦੀ ਸੋਚ ਤੁਹਾਨੂੰ ਕਿਸ ਤਰ੍ਹਾਂ ਲੱਗੀ, ਜਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਜਿਹੜੇ ਨੌਜਵਾਨ ਹੈਗੇ ਆ ਕਿਸ ਤਰ੍ਹਾਂ ਦਾ ਇੱਕ ਗੱਠ, ਇੱਕ ਗਰੁੱਪ ਜੋ ਜਿਹੜਾ ਹੈਗਾ ਤੁਹਾਡੇ 'ਚ ਬਿਲਡ ਹੋਇਆ ਤੁਹਾਡੇ ਤੁਰਨ ਨਾਲ?
ਨਹੀਂ ਦੇਖੋ, ਗਰੁੱਪ ਤਾਂ ਬਿਲਡ ਹੁੰਦਾ ਹੀ ਆ ਜੀ, ਜਦੋਂ ਜਾ ਕੇ ਆਪਾਂ ਕਿਸੇ ਨਾਲ ਵਿਚਾਰ ਵਟਾਂਦਰੇ ਕਰਦੇ ਹਾਂ ਤੇ ਆਪਦੀ ਜਿਹੜੀ ਅਸੀਂ ਸੋਚ ਲੈ ਕੇ ਚੱਲੇ ਹਾਂ, ਬਾਈ ਦੀਪ ਦੀ ਸੋਚ ਲੈ ਕੇ ਚੱਲੇ ਹਾਂ, ਉਸ ਦੇ ਨਾਲ ਨੌਜਵਾਨੀ ਤਾਂ ਜਾਗਦੀ ਹੈ ਤੇ ਨਾਲ ਵੀ ਜੁੜਦੇ ਹੈਗੇ। ਤੇ ਮੈਂ ਇਹੀ ਗੱਲ ਕਰੂੰਗਾ, ਜਿਵੇਂ ਹੁਣ ਉਹੀ ਬਾਈ ਦੀਪ ਦੇ ਜਗਾਏ ਹੋਏ ਦੀਪ ਸੀ ਜਿਹੜੇ ਯੂਨੀਵਰਸਿਟੀ ਵਿੱਚ ਐਜੀਟੇਸ਼ਨ ਮੁਜ਼ਾਹਰੇ ਤੇ ਬੈਠੇ ਸੀ ਤੇ ਉਹਨਾਂ ਨੇ ਸਰਕਾਰ ਨੂੰ ਝੁਕਣ ਲਈ ਮਜਬੂਰ ਕਰਤਾ ਉੱਥੇ। ਦੇਖੋ, ਜੇ ਇਹੀ ਚੀਜ਼ ਆਪਾਂ ਉਦੋਂ ਆਪਾਂ ਡਟ ਕੇ ਇਸ ਚੀਜ਼ ਤੇ ਪਹਿਰਾ ਦਿੰਦੇ, ਆਪਣੇ ਬੋਰਡ, ਪਾਣੀ ਦਾ ਬੋਰਡ ਆ ਜਿਹੜਾ ਆਪਣੇ ਕੋਲੇ ਭਾਖੜਾ ਮੈਨੇਜਮੈਂਟ ਬੋਰਡ, ਉਹ ਵੀ ਆਪਣੇ ਤੋਂ ਖੁੱਸਣਾ ਨਹੀਂ ਸੀ। ਜੇ ਹੁਣ ਵੀ ਨੌਜਵਾਨ ਤਕੜੇ ਹੋ ਕੇ ਪਹਿਰਾ ਨਾ ਦਿੰਦੇ ਯੂਨੀਵਰਸਿਟੀ ਦੇ ਮੁੱਦੇ ਤੇ ਤੇ ਸੈਨੇਟ ਦੀ ਇਲੈਕਸ਼ਨ ਤੇ, ਤਾਂ ਉਹ ਵੀ ਆਪਣੇ ਹੱਥੋਂ ਖੁੱਸ ਗਈ ਸੀ। ਇਹੀ ਅੱਜ ਆਪਣੇ ਨੌਜਵਾਨਾਂ ਨੂੰ ਪਤਾ ਹੋਊਗਾ ਆਪਣੇ ਹੱਕਾਂ ਬਾਰੇ, ਤਾਂ ਹੀ ਉਹ ਆਵਾਜ਼ ਚੱਕਣਗੇ। ਆਵਾਜ਼ ਚੱਕਣ ਨੂੰ ਚਿਣਗ ਹਰੇਕ ਦੇ ਅੰਦਰ ਲੱਗੀ ਹੋਈ ਹੈਗੀ, ਬਸ ਉਹਨਾਂ ਨੂੰ ਜਗਾਉਣ ਦੀ ਲੋੜ ਆ। ਤੇ ਇਹੀ ਅਸੀਂ ਕੋਸ਼ਿਸ਼ ਵੀ ਇਹੀ ਕੀਤੀ ਆ ਵੀ ਆਪਦੇ ਪੰਜਾਬ ਦੀ ਆਵਾਮ, ਇਹ ਆਪਣਾ ਸਾਰਿਆਂ ਦਾ ਪੰਜਾਬ ਆ, ਸਾਰਿਆਂ ਦਾ ਪੰਜਾਬ, ਆਪਾਂ ਨੂੰ ਵੀ ਕੁਝ ਫਰਜ਼ ਆਪਣੇ ਉਹਦੇ ਪ੍ਰਤੀ, ਤੇ ਉਹੀ ਨਿਭਾਉਂਦੇ ਹੋਏ ਅਸੀਂ ਅੱਗੇ ਚੱਲ ਰਹੇ ਹਾਂ ਜੀ।
ਬਿਲਕੁਲ। ਸੋ ਇਹ ਜਿਹੜਾ ਕਾਫਲਾ ਹੈ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਚੱਲ ਕੇ ਅੱਜ ਸ੍ਰੀ ਅਨੰਦਪੁਰ ਸਾਹਿਬ ਵਿਖੇ ਪਹੁੰਚਿਆ ਹੈ। ਨੌਜਵਾਨ ਇਸ ਕਾਫਲੇ ਦਾ ਹਿੱਸਾ ਬਣੇ। ਅਨੰਦਪੁਰ ਸਾਹਿਬ ਦੇ ਮਤੇ ਦੀ ਇਸ ਕਾਫਲੇ ਦੇ ਵਿੱਚ ਗੱਲ ਹੋਈ ਹੈ। ਸੋ ਇਹ ਗੱਲਾਂ ਬਾਤਾਂ ਤੁਹਾਨੂੰ ਕਿਵੇਂ ਲੱਗਦੀਆਂ, ਤੁਸੀਂ ਕਿਵੇਂ ਸਮਝਦੇ ਹੋ ਕਿ ਇਹ ਪੰਜਾਬ ਦੇ ਲਈ ਕਿੰਨੀਆਂ ਜ਼ਰੂਰੀ ਹੈ? ਸੋ ਆਪਣੇ ਵਿਚਾਰ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, Punjabi Lok Channel.